ਪਾਤਰ ਸਾਹਿਬ ਤਾਂ ਮੈਨੂੰ ਲੱਗਦਾ ਸਾਡੇ ਸਾਹਿਤ ਦਾ ਸਭ ਤੋਂ ਵੱਡਾ ਬੁਰਜ ਸੀ ਜਿਹੜਾ ਅੱਜ ਬੁਰਜ ਢਹਿ ਗਿਆ। ਉਹਨਾਂ ਦੇ ਕੱਦ ਤੱਕ ਪਹੁੰਚਣਾ, ਉਹਨਾਂ ਦੇ ਲੈਵਲ ਤੱਕ ਪਹੁੰਚਣਾ, ਤੇ ਕਈ ਵਾਰੀ ਇਹ ਵੀ ਦੇਖਿਆ ਜਾਂਦਾ ਸੀ ਕਿ ਪਾਤਰ ਸਾਹਿਬ ਦਾ ਕੱਦ ਉੱਦਾਂ ਬੜਾ ਛੋਟਾ ਸੀ ਤੇ ਸਾਹਿਤਕ ਖੇਤਰਾਂ 'ਚ ਗੱਲ ਹੁੰਦੀ ਸੀ ਕਿ ਉਹਨਾਂ ਦੀ ਉਹ ਸ਼ਖਸੀਅਤ ਦਾ ਕੱਦ ਵੱਡਾ ਕਰਨ 'ਚ ਇੰਨਾ ਲੱਗੇ ਰਹੇ ਵੀ ਉਹਨਾਂ ਨੇ ਆਪਣੇ ਕੱਦ ਵੱਲ ਫਿਰ ਧਿਆਨ ਹੀ ਨਹੀਂ ਦਿੱਤਾ। ਇੱਕ ਸੋਹਣਾ ਸਮਾਂ ਇਕੱਠਿਆਂ ਨੇ ਜਦੋਂ ਕੱਟਿਆ ਹੋਵੇ, ਕਈ ਯਾਦਾਂ ਹੁੰਦੀਆਂ ਨੇ, ਤਾਂ ਉਹ ਜ਼ਰੂਰ ਉਹਨਾਂ ਨੂੰ ਖਿੱਚ ਕੇ ਲਿਆਈਆਂ ਹੋਣਗੀਆਂ ਇੱਥੇ। ਪਰ ਇੱਥੇ ਤਾਂ ਲੋਕਾਂ ਨੂੰ ਡੱਕਿਆ ਨਹੀਂ ਡੱਕਦੇ ਪਏ, ਲੋਕ ਰੋਕ ਰੋਕ ਰੱਖਣੇ ਪੈ ਰਹੇ, ਪਰ ਹਰ ਇੱਕ ਦਾ ਦਿਲ ਹੈ ਕਿ ਇੱਕ ਵਾਰੀ ਦਰਸ਼ਨ ਕਰਨ ਦਾ ਮੌਕਾ ਮਿਲ ਜੇ, ਇੱਕ ਵਾਰੀ ਚਰਨਾਂ ਨੂੰ ਹੱਥ ਲਾਉਣ ਦਾ ਮੌਕਾ ਮਿਲ ਜੇ। ਉਹ ਸਵਰਗ ਹੀ ਇੱਥੋਂ ਵੀ ਭੋਗ ਕੇ ਹੀ ਗਏ ਨੇ ਜੀ, ਅੱਗੇ ਵੀ ਸਵਰਗ ਹੀ ਉਹਨਾਂ ਵਾਸਤੇ ਖੁੱਲ੍ਹੇ ਨੇ। ਇੰਨੀ ਮੁਹੱਬਤ ਦੁਨੀਆ 'ਚ ਜਿਉਂਦੀ ਹੈ, ਜੇ ਜਿਹਨੂੰ ਮਿਲ ਜੇ ਉਹ ਸਵਰਗ ਦਾ ਹੋਰ ਅਰਥ ਕੀ ਹੁੰਦੇ ਨੇ, ਸਵਰਗ ਦਾ ਹੋਰ ਮਾਇਨੇ ਕੀ ਹੁੰਦੇ ਨੇ ਜੀ। ਤੇ ਅੱਗੇ ਤਾਂ ਸਵਰਗ ਜਿੱਥੇ ਉਹ ਸਵਰਗ 'ਚ ਨਹੀਂ ਜਾਣਗੇ, ਜਿੱਥੇ ਜਾਣਗੇ ਸਵਰਗ ਬਣਾ ਦੇਣਗੇ। ਜਿਹਨੇ ਜਜ਼ਬਾਤ 'ਤੇ ਪਹਿਰਾ ਦਿੱਤਾ, ਜਿਹਨੇ ਯਥਾਰਥ ਤੇ ਹਕੀਕਤ 'ਤੇ ਹਮੇਸ਼ਾ ਪਹਿਰਾ ਦਿੱਤਾ, ਜਿਹਨੇ ਤੁਹਾਡੀ ਮੇਰੀ ਇਹਨਾਂ ਦੀ ਸਭ ਦੀ ਤਰਜਮਾਨੀ ਕੀਤੀ। ਜਿਹੜੀ ਗੱਲ ਅਸੀਂ ਕਹਿਣ ਨੂੰ ਸੋਚਦੇ ਸੀ, ਸਾਨੂੰ ਕਹਿਣੀ ਨਹੀਂ ਸੀ ਆਉਂਦੀ, ਪਾਤਰ ਸਾਹਿਬ ਦੋ ਲਫ਼ਜ਼ਾਂ 'ਚ ਕਹਿ ਜਾਂਦੇ ਸੀ। ਅੱਜ ਸਾਡੇ ਕੋਲ ਉਹ ਇੱਕ ਇਨਸਾਨੀ ਜਜ਼ਬਾਤ ਨੂੰ ਵਧੀਆ ਤਰੀਕੇ ਨਾਲ ਪੇਸ਼ ਕਰਨ ਦਾ ਮੈਕੈਨਿਜ਼ਮ ਹੀ ਖਤਮ ਹੋ ਗਿਆ ਸੀ।
ਤਾਂ ਪਹਿਲੇ ਸੁਰਿੰਦਰ ਸ਼ਿੰਦਾ ਜੀ, ਹੁਣ ਸੁਰਜੀਤ ਪਾਤਰ, ਤਾਂ ਪੰਜਾਬੀ ਇੰਡਸਟਰੀ ਨੂੰ ਵੱਡਾ
ਬਿਲਕੁਲ ਜੀ, ਜਦੋਂ ਵੀ ਕੋਈ ਇੱਦਾਂ ਦਾ ਥੰਮ ਜਾਂਦਾ ਹੈ ਤਾਂ ਬਹੁਤ ਉਹ ਖਲਾਅ ਹੀ ਪੈਦਾ ਹੋ ਜਾਂਦਾ, ਉਹਦੇ ਵਰਗਾ ਕੋਈ ਦੁਬਾਰਾ ਜੰਮਦਾ ਨਹੀਂ, ਦੁਬਾਰਾ ਆਉਂਦਾ ਨਹੀਂ। ਤੇ ਪਾਤਰ ਸਾਹਿਬ ਤਾਂ ਮੈਨੂੰ ਲੱਗਦਾ ਸਾਡੇ ਸਾਹਿਤ ਦਾ ਸਭ ਤੋਂ ਵੱਡਾ ਬੁਰਜ ਸੀ ਜਿਹੜਾ ਅੱਜ ਬੁਰਜ ਢਹਿ ਗਿਆ। ਤੇ ਉਹਨਾਂ ਦੇ ਕੱਦ ਤੱਕ ਪਹੁੰਚਣਾ, ਉਹਨਾਂ ਦੇ ਲੈਵਲ ਤੱਕ ਪਹੁੰਚਣਾ, ਤੇ ਕਈ ਵਾਰੀ ਇਹ ਵੀ ਦੇਖਿਆ ਜਾਂਦਾ ਸੀ ਕਿ ਪਾਤਰ ਸਾਹਿਬ ਦਾ ਕੱਦ ਉੱਦਾਂ ਬੜਾ ਛੋਟਾ ਸੀ ਤੇ ਸਾਹਿਤਕ ਖੇਤਰਾਂ 'ਚ ਗੱਲ ਹੁੰਦੀ ਸੀ ਕਿ ਉਹਨਾਂ ਦੀ ਉਹ ਸ਼ਖਸੀਅਤ ਦਾ ਕੱਦ ਵੱਡਾ ਕਰਨ 'ਚ ਇੰਨਾ ਲੱਗੇ ਰਹੇ ਵੀ ਉਹਨਾਂ ਨੇ ਆਪਣੇ ਕੱਦ ਵੱਲ ਫਿਰ ਧਿਆਨ ਹੀ ਨਹੀਂ ਦਿੱਤਾ। ਤੇ ਉਹਨਾਂ ਦਾ ਐਡਾ ਕੱਦ ਬੁਲੰਦ ਹੋਇਆ ਕਿ ਅੱਜ ਉਹਨਾਂ ਤੱਕ ਪਹੁੰਚਣਾ ਬਹੁਤ ਵੱਡਾ ਚੈਲੰਜ ਹੈ। ਕੋਈ ਬਹੁਤ ਵਿਰਲਾ ਹੀ ਹੋਏਗਾ ਜੇ ਉਸ ਲੈਵਲ ਤੱਕ ਕਦੇ ਪਹੁੰਚੇਗਾ ਅੱਗੋਂ।
ਸੀਐਮ ਭਗਵੰਤ ਮਾਨ ਜੀ ਵੀ ਆਏ ਸੀ।
ਬਿਲਕੁਲ ਜੀ, ਕਿਉਂਕਿ ਬਤੌਰ ਕਲਾਕਾਰ ਵੀ ਉਹਨਾਂ ਦਾ ਬਹੁਤ ਇਹਨਾਂ ਨਾਲ ਸਾਂਝ ਰਹੀ ਹੈ ਤੇ ਉਹ ਵੀ ਆਉਣਾ ਉਹਨਾਂ ਦਾ ਉੱਥੇ ਬੜਾ ਵਾਜਬ ਸੀ, ਕਿਉਂਕਿ ਇੱਕ ਸੋਹਣਾ ਸਮਾਂ ਇਕੱਠਿਆਂ ਨੇ ਜਦੋਂ ਕੱਟਿਆ ਹੋਵੇ, ਕਈ ਯਾਦਾਂ ਹੁੰਦੀਆਂ ਨੇ, ਤਾਂ ਉਹ ਜ਼ਰੂਰ ਉਹਨਾਂ ਨੂੰ ਖਿੱਚ ਕੇ ਲਿਆਈਆਂ ਹੋਣਗੀਆਂ ਇੱਥੇ। ਔਰ ਕਈ ਚੀਜ਼ਾਂ ਐਸੀਆਂ ਯਾਦ ਆਉਂਦੀਆਂ ਨੇ ਕਿ ਬੰਦੇ ਬੰਦੇ ਦੀਆਂ ਅੱਖਾਂ 'ਚ ਪਾਣੀ ਆਪਣੇ ਆਪ ਆਉਂਦਾ। ਤੇ ਮੈਨੂੰ ਲੱਗਦਾ ਜੀ ਕਿ ਇਹ ਬੜਾ ਸੁਭਾਵਿਕ ਸੀ ਉਹਨਾਂ ਦਾ ਵੀ ਇੱਥੇ ਆਉਣਾ। ਔਰ ਹੋਰ ਵੀ ਇੱਕ ਛੋਟੇ ਤੋਂ ਛੋਟਾ ਔਰ ਵੱਡੇ ਤੋਂ ਵੱਡਾ ਜੋ ਬੰਦਾ ਵੀ ਆਇਆ, ਉਹ ਦਿਲੋਂ ਆਇਆ। ਅੱਜ ਮੋਸਟਲੀ ਅਸੀਂ ਜਾਈਦਾ ਕਈ ਵਾਰੀ ਕ੍ਰਿਮੇਸ਼ਨਸ 'ਤੇ, ਕਹੀਦਾ ਯਾਰ ਉਹ ਪਤਾ ਲੱਗਾ ਫਲਾਣਾ ਇੱਦਾਂ ਹੋ ਕੇ ਜਾਣਾ ਉੱਥੇ ਜਾਂ ਜਾਣਾ ਪੈਣਾ, ਪਰ ਇੱਥੇ ਤਾਂ ਲੋਕਾਂ ਨੂੰ ਡੱਕਿਆ ਨਹੀਂ ਡੱਕਦੇ ਪਏ, ਲੋਕ ਰੋਕ ਰੋਕ ਰੱਖਣੇ ਪੈ ਰਹੇ, ਪਰ ਹਰ ਇੱਕ ਦਾ ਦਿਲ ਹੈ ਕਿ ਇੱਕ ਵਾਰੀ ਦਰਸ਼ਨ ਕਰਨ ਦਾ ਮੌਕਾ ਮਿਲ ਜੇ, ਇੱਕ ਵਾਰੀ ਚਰਨਾਂ ਨੂੰ ਹੱਥ ਲਾਉਣ ਦਾ ਮੌਕਾ ਮਿਲ ਜੇ।
ਜਿਵੇਂ ਇੰਨੀ ਦੁਨੀਆ ਜਿਵੇਂ ਅੱਜ ਇੰਨੀ ਦੁਨੀਆ ਆਈ ਹੋਈ ਹੈ, ਸਵਰਗਾਂ ਦੇ ਵਿੱਚ ਵਾਸਾ ਉਹਨਾਂ ਦਾ ਹੋਇਆ, ਇੰਨੀ ਦੁਨੀਆ ਦੇਖੋ
ਉਹ ਸਵਰਗ ਹੀ ਇੱਥੋਂ ਵੀ ਭੋਗ ਕੇ ਹੀ ਗਏ ਨੇ ਜੀ, ਅੱਗੇ ਵੀ ਸਵਰਗ ਹੀ ਉਹਨਾਂ ਵਾਸਤੇ ਖੁੱਲ੍ਹੇ ਨੇ। ਇੰਨੀ ਮੁਹੱਬਤ ਦੁਨੀਆ 'ਚ ਜਿਉਂਦੀ ਹੈ, ਜੇ ਜਿਹਨੂੰ ਮਿਲ ਜੇ ਉਹ ਸਵਰਗ ਦਾ ਹੋਰ ਅਰਥ ਕੀ ਹੁੰਦੇ ਨੇ, ਸਵਰਗ ਦਾ ਹੋਰ ਮਾਇਨੇ ਕੀ ਹੁੰਦੇ ਨੇ ਜੀ। ਤੇ ਅੱਗੇ ਤਾਂ ਸਵਰਗ ਜਿੱਥੇ ਉਹ ਸਵਰਗ 'ਚ ਨਹੀਂ ਜਾਣਗੇ, ਜਿੱਥੇ ਜਾਣਗੇ ਸਵਰਗ ਬਣਾ ਦੇਣਗੇ ਉਹਨਾਂ ਨੂੰ।
ਸਰ, ਅਖੀਰਲੇ ਸਮੇਂ ਦੇ ਵਿੱਚ ਵੀ ਉਹ ਪੰਜਾਬੀ ਸਾਹਿਤ ਬਾਰੇ ਗੱਲਾਂ ਕਰਦੇ ਰਹੇ ਆ ਤੇ ਨਾਟਕਾਂ ਬਾਰੇ ਗੱਲਾਂ ਕਰਦੇ ਸੀ, ਆਉਣ ਵਾਲੇ ਦਿਨਾਂ 'ਚ ਪਲੈਨਿੰਗ ਕਰ ਰਹੇ ਸੀਗੇ, ਕੁਝ ਨਵਾਂ ਕਰਨ ਵਾਸਤੇ ਪਲੈਨਿੰਗ ਕਰ ਰਹੇ ਸੀਗੇ।
ਹਾਂ ਬਿਲਕੁਲ ਜੀ, ਉਹਨਾਂ ਦੇ ਤਾਂ ਬਲੱਡ 'ਚ, ਖੂਨ 'ਚ ਉਹ ਸੀ ਨਾ। ਸੋ ਸਾਡੇ ਤਾਂ ਜਦੋਂ ਕਹਿੰਦੇ ਜੀ ਬਲੱਡ ਗਰੁੱਪ ਚੈੱਕ ਕੀਤਾ ਜਾਂਦਾ ਨਾ ਜੀ, ਉਹਨਾਂ ਦੇ ਤਾਂ ਬਲੱਡ 'ਚ ਸਿਰਫ ਸਾਹਿਤ, ਸਾਡੀ ਸਮਾਜ ਦੀ ਸਥਿਤੀ ਜਿਹੜੀ ਹੈ ਉਹ ਘੁੰਮਦੀ ਰਹਿੰਦੀ ਸੀ ਕਿ ਅੱਜ ਮੈਂ ਕਿਹਦੇ 'ਤੇ ਗੱਲ ਕਰਨੀ ਹੈ, ਅੱਜ ਮੈਂ ਕਿਹਦੀ ਐਡਵੋਕੇਸੀ ਕਰਨੀ ਹੈ, ਅੱਜ ਕਿਹਦੀ ਵਕਾਲਤ ਕਰਨੀ ਹੈ। ਉਹ ਜਿਹਦੀ ਵਕਾਲਤ ਕਰ ਦਿੰਦੇ ਸੀ ਉਹਦੀ ਗੱਲ ਵੱਡੀ ਹੋ ਜਾਂਦੀ ਸੀ। ਉਹਨਾਂ ਦੀ ਕਵਿਤਾ, ਉਹਨਾਂ ਦੇ ਸ਼ਬਦ ਵਕਾਲਤ ਕਰਦੇ ਸੀ ਲੋਕਾਂ ਦੀ, ਔਰ ਉਹ ਸ਼ਬਦ ਜਿਹੜੇ ਸੀ ਉਹ ਮਤਲਬ ਵਕਾਲਤ ਵੀ ਐਸੀ ਕਰਦੇ ਸੀ ਕਿ ਉਹ ਤੀਰ ਵਾਂਗੂ ਜਾ ਕੇ ਲੋਕਾਂ ਦੇ ਸੀਨੇ 'ਚ ਖੁੱਭਦੇ ਸੀ ਸ਼ਬਦ ਉਹਨਾਂ ਦੇ।